ਸਰ, ਕੀ ਮਾਮਲਾ ਜੀ ਇਹ?
ਇਹ ਜੀ ਇੱਕ ਨਾ 20 ਅਗਸਤ ਨੂੰ ਇੱਕ ਸੌਰਵ ਬਾਂਸਲ ਨਾਂ ਦਾ ਵਿਅਕਤੀ ਸੀ, ਜਿਹੜਾ ਇੱਕ ਕਲੈਕਸ਼ਨ ਏਜੰਟ ਹੈ ਮਾਨਿਆ ਕੰਪਨੀ ਲਈ। ਉਹ ਜਦੋਂ ਉੱਗੀ ਤੋਂ ਵਾਪਸ ਆ ਰਹੇ ਸੀ ਨਕੋਦਰ ਸਿਟੀ ਵੱਲ, ਤਾਂ ਉਹਨੂੰ ਘੇਰ ਕੇ ਰਸਤੇ 'ਚ ਖੋਸਾ ਪਿੰਡ ਲਾਗੇ ਘੇਰਨ ਤੋਂ ਉਪਰੰਤ ਉਹਨੂੰ ਪਿਸਟਲ ਦੀ ਨੋਕ ਤੇ ਕੁਝ ਬੰਦਿਆਂ ਨੇ ਉਤੋਂ ਆਪਣਾ ਕੈਸ਼ ਖੋਇਆ ਸੀਗਾ, ਨਾਲੇ ਉਹਦਾ ਬਾਈਕ ਨਾਲ ਮੋਬਾਈਲ ਖੋਹ ਲਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ 176 ਨੰਬਰ FIR ਦਰਜ ਕੀਤੀ ਸੀਗੀ। ਮੁਕੱਦਮਾ ਦਰਜ ਕਰਨ ਤੋਂ ਉਪਰੰਤ ਤਫਤੀਸ਼ ਚੱਲਦੀ ਰਹੀ ਹੈ, ਜੋ ਉਹਨਾਂ ਦੇ ਵਿੱਚ ਅਸੀਂ 17 ਤਰੀਕ ਨੂੰ ਤਿੰਨ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ। ਇਹ ਤਿੰਨੋਂ ਮੁੰਡੇ ਤਰਨਤਾਰਨ ਦੇ ਸ਼ੇਰੋਂ ਪਿੰਡ ਦੇ ਰਹਿਣ ਵਾਲੇ ਨੇ ਤੇ ਇਹ ਦੋਸਤ ਨੇ ਆਪਸ ਦੇ ਵਿੱਚ। ਇਹਨਾਂ ਨੇ ਇੱਕ ਗੈਂਗ ਬਣਾਇਆ ਹੋਇਆ ਸੀਗਾ ਤੇ ਉਹਦੇ ਰਿਗਾਰਡਿੰਗ ਲੁੱਟਾਂ ਖੋਹਾਂ 'ਚ ਕਰਨ ਦੀ ਨੀਅਤ ਨਾਲ ਏਰੀਆ 'ਚ ਘੁੰਮ ਫਿਰ ਰਹੇ ਸੀ। ਉਸ ਦਿਨ ਜਦੋਂ ਇਹਨੂੰ ਦੇਖਿਆ ਉਹਨਾਂ ਨੇ ਮੋਟਰਸਾਈਕਲ ਤੇ, ਤੇ ਉਹਨਾਂ ਨੇ ਇਹਨੂੰ ਘੇਰ ਕੇ ਤੇ ਇਹਦੇ ਨਾਲ ਇਹ ਵਾਰਦਾਤ ਕੀਤੀ।
ਕੀ ਇਹ ਸਰਗਨਾ ਹੈ ਜੀ ਪੂਰਾ ਸਰ?
ਜੀ, ਇਹ ਤਿੰਨ ਜਾਣੇ ਦਾ ਇਕੱਠੇ ਇੱਕੋ ਪਿੰਡ ਨੂੰ ਬਿਲੋਂਗ ਕਰਦੇ। ਇਹਨਾਂ ਤਿੰਨਾਂ ਨੇ ਇੱਕ ਗੈਂਗ ਬਣਾਇਆ ਹੋਇਆ। ਇਹਨਾਂ ਚੋਂ ਦੋ ਜਣਿਆਂ ਤੇ ਤਾਂ ਪਹਿਲੀ FIR ਹੈ, ਲੇਕਿਨ ਇੱਕ ਇਹਨਾਂ ਚੋਂ ਜੋਬਨਜੀਤ ਹੈ, ਜਿਹਤੇ ਪਹਿਲਾਂ 302 ਦੀ FIR ਦਰਜ ਹੈ, ਜਦੋਂ ਉਹ ਇੱਕ ਜੁਵੈਨਾਈਲ ਟਰਾਇਲ ਚੱਲਿਆ ਸੀ ਉਹਦਾ। ਤੇ ਜਿਹੜੇ ਇਹਦੇ ਵਿੱਚ ਜੋਬਨਜੀਤ ਤੇ ਜੁਗਰਾਜ ਨੇ ਦੋ ਜਣੇ, ਇਹ ਇੱਥੇ ਟੈਕਸੀ ਵੀ ਜਲੰਧਰ ਚਲਾਉਣ ਦਾ ਕੰਮ ਕਰਦੇ ਆ ਤੇ ਆਪਣੇ ਜੁਗਰਾਜ ਦੀ ਭੂਆ ਹੈ, ਉਹਨਾਂ ਕੋਲ ਉਹਨਾਂ ਦੇ ਘਰੇ ਰਹਿੰਦੇ ਮਖਦੂਮਪੁਰੇ ਦੇ ਵਿੱਚ।
ਤੇ ਸਰ, ਰਿਕਵਰੀ ਕੀ ਕੀ ਹੋਇਆ ਇਹਨਾਂ?
ਰਿਕਵਰੀ ਫਿਲਹਾਲ ਸਾਨੂੰ ਮੋਟਰਸਾਈਕਲ ਰਿਕਵਰ ਹੋ ਗਿਆ ਜਿਹੜਾ ਖੋਹ ਹੋਇਆ ਸੀਗਾ, ਜਿਹੜੀ ਗੱਡੀ ਤੇ ਵਾਰਦਾਤ ਹੋਈ ਸੀ ਉਹ ਰਿਕਵਰ ਕਰ ਲਈ ਔਰ ਨਾਲ ਅਸੀਂ ਇੱਕ ਵੈਪਨ ਜਿਹੜਾ ਆ ਉਹ ਰਿਕਵਰ ਕਰ ਲਿਆ।
ਤੇ ਆਰੋਪੀ ਵੀ ਫੜੇ ਗਏ ਹੈਗੇ?
ਜੀ, ਤਿੰਨੋਂ ਆਰੋਪੀ ਫੜੇ ਗਏ ਨੇ।
ਤੇ ਕਾਰਵਾਈ ਕੀ ਕੀਤੀ ਗਈ ਸਰ ਇਹਨਾਂ ਤੇ?
ਇਹਨਾਂ ਦੇ ਅਗੇਂਸਟ ਹੀ ਪਰਚਾ ਦਰਜ ਹੈ ਜੀ। ਪਰਚਾ ਦਰਜ ਤੋਂ ਬਾਅਦ ਹੁਣ ਤੱਕ ਅੱਗੇ ਤਫਤੀਸ਼ ਚੱਲ ਰਹੀ ਹੈ। ਇਹਦਾ ਹੋਰ ਰਿਕਾਰਡ ਦੇਖ ਰਹੇ ਵੀ ਇਹਨਾਂ ਨੇ ਹੋਰ ਕੀ ਕ੍ਰਾਈਮ ਕੀਤੇ ਨੇ। ਪੁੱਛਗਿੱਛ ਚੱਲ ਰਹੀ
ਤੇ ਸਰ, ਜਿਹੜੀ ਪਿਸਟਲ ਫੜੀ ਗਈ ਹੈਗੀ ਆ, ਇਹ ਇਹਨਾਂ ਦੀ ਆਪਣੀ ਹੈ ਜਾਂ ਕਿਸ ਤਰ੍ਹਾਂ ਹੈ?
ਇਹ ਪਿਸਟਲ ਜੀ ਜੋ ਹਲੇ ਤੱਕ ਸਾਨੂੰ ਪੁੱਛਗਿੱਛ ਸਾਹਮਣੇ ਆਇਆ ਕਿ ਇਹ ਹਰਿਆਣੇ ਤੋਂ 45,000 ਰੁਪਇਆ ਦੇ ਕੇ ਲੈ ਕੇ ਆਏ ਨੇ। ਬਾਕੀ ਫਿਰ ਵੀ ਇਹ ਸਾਨੂੰ ਵੈਰੀਫਿਕੇਸ਼ਨ ਦਾ ਪਾਰਟ ਹੈ, ਵੈਰੀਫਾਈ ਕਰ ਰਹੇ
ਤੇ ਸਰ, ਇਹਨਾਂ ਦਾ ਕੋਈ ਪਹਿਲਾਂ ਹੀ ਮਾਮਲਾ ਹੈਗਾ?
ਹਾਂ। ਇਹਨਾਂ ਚੋਂ ਇੱਕ ਦੇ ਵਿੱਚ ਇੱਕ ਤੇ ਜੋਬਨਜੀਤ ਤੇ ਇੱਕ 302 ਦੀ FIR ਹੈ ਤਰਨਤਾਰਨ ਦੇ ਵਿੱਚ ਹੀ। ਉਹਦੇ ਰਿਗਾਰਡਿੰਗ ਇਹਦਾ ਜੁਵੈਨਾਈਲ ਕੇਸ ਰਜਿਸਟਰ ਸੀ, 17 ਸਾਲ ਦਾ ਸੀ ਜਦੋਂ ਇੱਥੇ FIR ਦਰਜ ਹੋਈ।
ਸਰ, ਸ਼ਹਿਰ ਦੇ ਵਿੱਚ ਵੀ ਕਾਫੀ ਵਾਰਦਾਤਾਂ ਵੱਧ ਰਹੀਆਂ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜੀ?
ਨਹੀਂ ਜੀ, ਅਸੀਂ ਪੂਰਾ ਐਫਰਟ ਕਰ ਰਹੇ ਹਾਂ ਕਿ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਨੇ ਉਹ ਸਾਰੀਆਂ ਟਰੇਸ ਹੋਣ ਔਰ ਉਹਨਾਂ ਦਾ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ।